ਮੈਂ ਭਰਾ ਜੀ ਇੱਥੇ ਸਾਢੇ ਸੱਤ ਦੀ ਕ- ਛੇ ਨਾ, ਮੈਨੂੰ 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 ਨਹੀਂ ਕਹੋ, ਮੈਂ ਮੈਂ ਇਸ ਕਰਕੇ ਦੱਸ ਰਹੀ ਹਾਂ, ਮੈਂ ਟ੍ਰੇਨ ਜਿਹੜੀ ਟਾਈਮ ਹੈ ਉਹ ਤੁਹਾਨੂੰ ਵੀ ਪਤਾ ਹੈ ਕਿੰਨੇ ਵਜੇ ਪਹੁੰਚੀ ਹੈ ਸਾਡੇ। ਹਾਂ, ਤੇ ਮੈਂ ਟਾਈਮ ਤੇ ਇੱਥੇ ਆਈ ਹਾਂ।
ਇੱਕ
ਕਿਸੇ ਦਾ ਛੱਡ ਦਿਓ ਸਰ, ਪੰਜਾਬੀ ਬੈਠੇ ਨੇ ਸਾਰੇ।
ਬਹੁਤ ਬਹੁਤ ਸਵਾਗਤ ਆ ਮੇਰੇ ਸਾਰੇ ਪ੍ਰੈਸ ਦੇ ਵੀਰਾਂ ਦਾ ਔਰ ਉਹਦੇ ਨਾਲ ਨਾਲ ਅ- ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਵੀ ਮੰਗਦਾ ਅਗਰ ਥੋੜਾ ਟਾਈਮ ਅਸੀਂ ਲੇਟ ਪਹੁੰਚ ਪਾਏ ਆ, ਕਿਉਂਕਿ ਡਿਊ ਟੂ ਵੀਹ ਪੱਚੀ ਮਿੰਟ ਟ੍ਰੇਨ ਦਾ ਸ਼ਡਿਊਲ ਲੇਟ ਸੀਗਾ, ਉਹਦੇ ਕਰਕੇ ਥੋੜਾ ਵਿਵਸਥਾ ਫਰਕ ਪੈ ਗਿਆ।
ਗਲਤ ਹੈ।
ਮੈਂ ਆਪਣੇ ਸਾਰੇ ਭਰਾਵਾਂ ਤੋਂ ਇਸ ਗੱਲ ਦੇ ਲਈ ਮਾਫੀ ਮੰਗਦਾ ਔਰ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ। ਔਰ ਮੈਂ ਬੇਨਤੀ ਕਰਦਾ, ਸਾਡੇ 'ਚ ਮੌਜੂਦ ਨੇ ਸਾਡੇ ਵਿਦੇਸ਼ ਰਾਜ ਮੰਤਰੀ ਭੈਣ ਆਦਰਨੀਏ ਮੀਨਾਕਸ਼ੀ ਲੇਖੀ ਜੀ, ਉਹਨਾਂ ਦੇ ਨਾਲ ਨਾਲ ਸਾਡੇ ਪ੍ਰਦੇਸ਼ ਦੇ ਉਪਾਧਿਅਕਸ਼ ਆਦਰਨੀਏ ਜਤਿੰਦਰ ਮਿੱਤਲ ਜੀ, ਪ੍ਰਦੇਸ਼ ਦੇ ਸਚਿਵ ਭੈਣ ਰੇਨੂ ਥਾਪਰ ਜੀ, ਸਾਡੇ ਅ, ਆਦਰਨੀਏ ਵਿਕਰਮਜੀਤ ਸਿੰਘ ਜੀ ਐਡਵੋਕੇਟ ਸਾਹਿਬ, ਆਦਰਨੀਏ ਜੀਵਨ ਗੁਪਤਾ ਜੀ, ਆਦਰਨੀਏ ਗੁਰਦੇਵ ਸ਼ਰਮਾ ਦੇਬੀ ਜੀ ਔਰ ਸ- ਅ, ਆਦਰਨੀਏ ਅ, ਗਰੇਵਾਲ ਸਾਹਿਬ ਬੈਠੇ ਨੇ, ਸੁਖਵਿੰਦਰ ਗਰੇਵਾਲ ਜੀ, ਸਾਰਿਆਂ ਦਾ ਮੈਂ ਸਵਾਗਤ ਕਰਦਾ ਔਰ ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਭੈਣ ਜੀ ਨੂੰ, ਮੀਨਾਕਸ਼ੀ ਲੇਖੀ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ।
ਤੇ ਅ, ਜਿਹੜੇ ਪ੍ਰੈਸ ਦੇ ਮਿੱਤਰ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਅ, ਪੰਜਾਬ ਦੀ ਜਦੋਂ ਗੱਲ ਹੁੰਦੀ ਹੈ, ਪੰਜਾਬੀ ਹੋਣ ਦੇ ਹੋਣ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਜਿਹੜੀ ਪੋਟੈਂਸ਼ੀਅਲ ਹੈ, ਜਿਹੜੀ ਕਪੈਸਿਟੀ ਹੈ, ਜਿਹੜੇ ਸਾਡੇ ਪੁਰਖਿਆਂ ਨੇ ਕੰਮ ਕੀਤੇ ਨੇ, ਉਹ ਆਪਾਂ ਸਿਰੇ ਲਾਉਣ ਦੀ ਜਗ੍ਹਾ ਉਹਨਾਂ ਨੂੰ ਨੀਵੇਂ ਕੀਤਾ ਹੈ। ਔਰ ਰੀਜ਼ਨ ਇਹੀ ਹੈ ਕਿ ਸਾਡੀ ਇੰਨੇ ਮਿਹਨਤੀ ਬੰਦੇ, ਇੰਨੇ ਚੰਗੇ ਬੰਦੇ, ਪਰ ਪੰਜਾਬ ਜਿਹੜਾ ਦੇਸ਼ ਦੀ ਤਰੱਕੀ ਦਾ ਧੁਰੀ ਸੀ, ਉਹ ਦੇਸ਼ ਦੀ ਤਰੱਕੀ ਦੀ ਧੁਰੀ ਨਹੀਂ ਰਹੀ। ਉਹ ਜਿਹੜੀ ਪੰਜਾਬ ਦੀ ਪੀੜ ਹੈ, ਉਹ ਦੇਸ਼ ਦੀ ਪੀੜ ਬਣ ਗਈ ਹੈ। ਚਾਹੇ ਉਹ ਡਰੱਗਸ ਦਾ ਮਾਮਲਾ ਹੋਏ, ਚਾਹੇ ਉਹ ਲਾਅ ਐਂਡ ਆਰਡਰ the position ਹੋਏ, ਚਾਹੇ ਚੰਗਾ ਕੰਮ ਕਰਨ ਵਾਲੇ ਜਿਹੜੇ ਸਾਡੇ ਜਵਾਨ ਬੱਚੇ ਨੇ ਉਹ ਬਾਹਰ ਜਾਣ ਲੱਗੇ ਨੇ। ਤੇ ਇਹ ਸਾਰੇ ਜਿਹੜੇ ਸਾਡੇ ਦਰਦ ਨੇ, ਉਹ ਪੀੜ ਦੇਸ਼ ਦੀ ਪੀੜ ਨਾ ਬਣ ਕੇ ਇਹ ਦੇਸ਼ ਦੀ ਜਿਹੜੀ ਸ਼ਕਤੀ ਹੈ ਉਹ ਬਣਾਉਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ, ਰਲ ਮਿਲ ਕੇ ਕੰਮ ਕਰਨਾ ਪਏਗਾ। ਜਦੋਂ ਮੈਂ ਡਾਟਾ ਵੇਖਦੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਦੇ ਕੰਮ ਦੇ ਇਲਾਵਾ ਕੋਈ ਕੰਮ ਇੱਥੇ ਹੋਇਆ ਹੀ ਨਹੀਂ ਹੈ। ਮੈਂ ਤੁਹਾਨੂੰ ਇੱਕ ਇੱਕ ਸਕੀਮ ਦੇ ਥੱਲੇ ਕਿੰਨਾ ਕਿੰਨਾ ਗਿਆ ਉਹ ਵੀ ਦੱਸ ਸਕਦੀ ਹਾਂ, ਹੁਣੇ ਉਹ ਕੱਢ ਕੇ ਦੱਸ ਦਿਆਂਗੀ। ਲੇਕਿਨ ਮੋਟਾ ਮੋਟੀ ਗੱਲ ਕਰਾਂ ਤੇ ਜਦੋਂ ਦੋ ਹਜ਼ਾਰ ਚੌਦਾਂ ਚ ਮੋਦੀ ਸਰਕਾਰ ਬਣ ਕੇ ਆਈ ਤੇ ਉਸ ਟਾਈਮ ਪੂਰੇ ਦੇਸ਼ ਦਾ ਜਿਹੜਾ ਬਜਟ ਸੀ ਉਹ ਪੰਜ ਲੱਖ ਕਰੋੜ ਸੀ। ਪੂਰੇ ਦੇਸ਼ ਦਾ ਬਜਟ ਪੰਜ ਲੱਖ ਕਰੋੜ ਸੀ। ਅੱਜ ਸਿਰਫ ਪੰਜਾਬ ਦਾ ਜਿਹੜਾ ਸੈਂਟਰਲ ਐਲੋਕੇਸ਼ਨ ਹੈ, ਉਹ ਪੰਜਾਬ ਦੇ ਡਿਵੈਲਪਮੈਂਟ ਲਈ ਪੰਜਾਬ ਦਾ ਬਜਟ ਦੋ ਲੱਖ ਕਰੋੜ ਹੈ ਔਰ ਇਹ ਕੰਮ ਮੋਦੀ ਸਰਕਾਰ ਨੇ ਕਰਕੇ ਦਿੱਤਾ ਹੈ। ਤੁਸੀਂ ਚਾਹੇ ਨੈਸ਼ਨਲ ਹਾਈਵੇ ਦੀ ਗੱਲ ਕਰ ਲਓ, ਤੁਸੀਂ ਚਾਹੇ ਹਰ ਘਰ ਜਲ ਮਿਸ਼ਨ ਦੀ ਗੱਲ ਕਰ ਲਓ, ਸਵਦੇਸ਼ ਯੋਜਨਾ ਦੀ ਗੱਲ ਕਰ ਲਓ, ਪ੍ਰਸ਼ਾਦ ਯੋਜਨਾ 'ਚ ਜਿੰਨੇ ਸਾਡੇ ਵੱਡੇ ਗੁਰਦੁਆਰੇ ਨੇ ਉਹਨਾਂ ਦੇ ਰੱਖ ਰਖਾਵ ਦੀ ਗੱਲ ਕਰ ਲਓ, ਅ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕਰ ਲਓ, ਇਹ ਸਾਰਾ ਦਾ ਸਾਰਾ ਜਿਹੜਾ ਕਰਤਾਰਪੁਰ ਕੋਰੀਡੋਰ ਬਣਾਉਣ ਦੀ ਗੱਲ ਕਰ ਲਓ, ਬਠਿੰਡਾ ਇਹ ਹੁਣ ਏਅਰਪੋਰਟ ਜਿਹੜੇ ਇਕੱਤੀ ਤੋਂ ਹੈ ਤੁਹਾਡਾ ਜਲੰਧਰ ਸ਼ੁਰੂ ਹੋ ਰਿਹਾ ਤੇ ਉਹਦੇ ਬਾਅਦ ਇਹ ਜਿਹੜਾ ਸਾਡਾ ਲੁਧਿਆਣੇ ਦਾ ਉੱਥੇ ਵੀ ਕੰਮ ਚੱਲ ਰਿਹਾ। ਜਿੰਨੇ ਵੀ ਕੰਮ ਹੋਏ ਨੇ ਸੈਂਟਰਲ ਗਵਰਨਮੈਂਟ ਨੇ ਕਰਕੇ ਦਿੱਤੇ ਨੇ। ਸਮਾਰਟ ਸਿਟੀ 'ਚ ਵੀ ਸੈਂਟਰਲ ਗਵਰਨਮੈਂਟ ਨੇ ਪੈਸਾ ਭੇਜਿਆ, ਹੁਣ ਇੱਥੇ ਕੀ ਹੋਇਆ ਉਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ। ਅੰਮ੍ਰਿਤਸਰ ਵੀ ਸਮਾਰਟ ਸਿਟੀ 'ਚ ਪੈਸਾ ਭੇਜਿਆ। ਇੱਥੇ ਦੀ ਪ੍ਰੋਬਲਮ ਜਿੱਥੇ ਸੀ ਉੱਥੇ ਹੀ ਹੈ। ਬੁੜਾ ਨਾਲਾ ਅੱਜ ਵੀ ਬੁੜਾ ਨਾਲਾ ਹੀ ਰਹਿ ਗਿਆ। ਉਹ ਮੈਨੂੰ ਲੱਗਦਾ ਜਿਵੇਂ ਸੋਨੇ ਦੀ ਖਾਨ ਬਣ ਗਿਆ ਕੁਝ ਲੋਕਾਂ ਲਈ ਜਿਹੜੇ ਉਹਨੂੰ ਐਕਸਪਲੋਇਟ ਕਰਨ ਦਾ ਕੰਮ ਕਰਦੇ ਨੇ, ਪਰ ਉੱਥੇ ਕੰਮ ਕਰਨ ਦਾ ਕੰਮ ਨਹੀਂ ਕਰਦੇ। ਇੱਥੇ ਡਰੱਗਸ ਦੀ ਜਦੋਂ ਗੱਲ ਆਉਂਦੀ ਹੈ ਤੇ ਛੱਬੀ ਹਜ਼ਾਰ ਸਾਡੇ ਯੁਵਾ ਉਹ ਡਰੱਗ ਦੀ ਚਪੇਟ 'ਚ ਆ ਕੇ ਉਹਨਾਂ ਦੀ ਮੌਤ ਹੋਈ ਹੈ ਇੱਕ ਸਾਲ 'ਚ। ਇੰਨਾ ਵੱਡਾ ਜਦੋਂ ਆંકੜਾ ਆਂਦਾ ਹੈ ਤੇ ਲੱਗਦਾ ਹੈ ਕਿ ਡਰੱਗ ਮਾਫੀਆ ਜਿਹਨੂੰ ਖਤਮ ਕਰਨ ਲਈ ਤੁਸੀਂ ਇੱਥੇ ਸਰਕਾਰ ਬਦਲੀ ਸੀ, ਜਿਹਨੂੰ ਖਤਮ ਕਰਕੇ ਤੁਸੀਂ ਸੋਚਿਆ ਸੀ ਕਿ ਇੱਥੇ ਨਵੀਂ ਸਰਕਾਰ ਆ ਕੇ ਜਿਹੜੇ ਉਹਨਾਂ ਦਾ ਪ੍ਰੋਮਿਸ ਸੀ ਅਸੀਂ ਯੁਵਾ ਨੂੰ ਬਚਾਉਣਗੇ ਤੇ ਡਰੱਗਸ ਤੇ ਕੰਟਰੋਲ ਕਰਾਂਗੇ, ਉਹ ਕੰਮ ਨਹੀਂ ਹੋਇਆ। ਉਹਦਾ ਨੁਕਸਾਨ ਪੂਰਾ ਦੇਸ਼ ਭੁਗਤ ਰਿਹਾ ਹੈ, ਪੰਜਾਬ ਤੇ ਪਹਿਲਾਂ ਭੁਗਤ ਰਿਹਾ ਹੈ। ਪੰਜਾਬ ਸਾਡੀ ਜਿਹੜੀ ਕੌਮ ਹੈ, ਮੈਂ ਪੰਜਾਬੀ ਹਾਂ ਤੇ ਪੰਜਾਬੀ ਚਾਹੇ ਮੇਰੇ ਪੁਰਖੇ ਸੀ, ਹੋਰ ਵੀ ਆਪਾਂ ਸਾਰਿਆਂ ਦੇ ਪੂਰਵਜ ਸੀ, ਸਾਰਿਆਂ ਨੇ ਰਲ ਮਿਲ ਕੇ ਦੇਸ਼ ਦੀ ਰੱਖਿਆ ਸੁਰੱਖਿਆ ਦਾ ਕੰਮ ਕੀਤਾ, ਸਾਰਿਆਂ ਨੇ ਮਿਲ ਕੇ ਦੇਸ਼ ਦੀ ਸਭਿਅਤਾ ਸੰਸਕ੍ਰਿਤੀ ਦਾ ਮਾਨ ਸਨਮਾਨ ਰੱਖਿਆ। ਅੱਜ ਜਿਹੜੇ ਉਹੀ ਬੰਦੇ ਉਹੀ ਟੱਬਰ ਅੱਜ ਖੁਦ ਉਹ ਚਪੇਟ 'ਚ ਆ ਗਏ ਨੇ। ਡਰੱਗਸ ਹੋਏ, ਲਾਅ ਐਂਡ ਆਰਡਰ ਸਿਚੁਏਸ਼ਨ ਹੋਏ, ਧੀਆਂ ਕੁੜੀਆਂ ਦਾ ਜਿਵੇਂ ਰੋਜ਼ ਦੀ ਪਰੇਸ਼ਾਨੀ, ਉਹਨਾਂ ਨੂੰ ਚੱਲਣ ਫਿਰਨ ਦੀ ਪਰੇਸ਼ਾਨੀ, ਉਹ ਡਾਂਗਾ ਕੱਢਦੇ ਨੇ, ਹੜਤਾਲਾਂ ਦਾ ਕੰਮ ਹੋਏ, ਲਗਾਤਾਰ ਇੱਥੇ ਕਿਸਾਨਾਂ ਨੂੰ ਲੈ ਕੇ ਵੀ ਜਿੰਨਾ ਕੰਮ ਕੇਂਦਰ ਸਰਕਾਰ ਨੇ ਕੀਤਾ, ਚਾਹੇ ਉਹ ਕੋਈ ਵੀ ਕੰਮ ਹੋਏ, ਉਹ ਸੈਂਟਰਲ ਗਵਰਨਮੈਂਟ ਦੇ ਕੰਮ ਨੇ, ਪਰ ਸਟੇਟ ਗਵਰਨਮੈਂਟ ਨੇ ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਕੰਮ ਨਹੀਂ ਕੀਤੇ। ਔਰ ਉਹਦਾ ਦਾ ਜਿਹੜਾ ਨਜ਼ਰੀਆ ਹੈ ਉਹ ਨਜ਼ਰੀਆ ਸਾਨੂੰ ਸਾਰਿਆਂ ਤੋਂ ਦਿਸਦਾ ਹੈ ਕਿ ਇਹਨਾਂ ਨੇ ਚੁਣਾਵਾਂ 'ਚ ਵੀ ਇਹਨਾਂ ਨੂੰ ਆਪਣੇ ਮੰਤਰੀ ਕੱਢਣ ਪੈ ਗਏ, ਕਿਉਂਕਿ ਇੱਥੇ ਕੈਂਡੀਡੇਟ ਨਹੀਂ ਹੈ ਇਹਨਾਂ ਦੇ ਕੋਲ, ਇਸ ਕਰਕੇ ਇਹਨਾਂ ਨੂੰ ਮੰਤਰੀਆਂ ਨੂੰ ਉਤਾਰਨਾ ਪਿਆ। ਤੇ ਜਿਹੜਾ ਨਾਰਾ ਲਾਉਂਦੇ ਨੇ ਕਿ ਤੇਰਾਂ ਦੀ ਤੇਰਾਂ ਆਪਾਂ ਜਿੱਤ ਕੇ ਦੇਣਗੇ, ਤੇਰਾਂ ਤੇ ਜ਼ੀਰੋ ਹੋਏਗਾ, ਮੈਂ ਕਿਹਾ ਜਿਹੜੇ ਜ਼ੀਰੋ ਬੰਦੇ ਨੇ ਉਹਨਾਂ ਨੂੰ ਜ਼ੀਰੋ ਹੀ ਦਿਸਦਾ ਹੈ। ਇਹ ਜ਼ੀਰੋ ਬੰਦੇ ਨੇ, ਇਹਨਾਂ ਨੇ ਪੰਜਾਬ ਨੂੰ ਜ਼ੀਰੋ ਕਰਨ ਦੀ ਕੋਸ਼ਿਸ਼ ਕਰ ਲਈ ਹੈ। ਪਰ ਮੈਨੂੰ ਪੂਰਾ ਭਰੋਸਾ ਹੈ ਆਪਣੀ ਗਵਰਨਮੈਂਟ ਦੇ, ਸੈਂਟਰਲ ਗਵਰਨਮੈਂਟ ਤੇ, ਕਿ ਅਸੀਂ ਪੰਜਾਬ ਨੂੰ ਕਦੇ ਜ਼ੀਰੋ ਨਹੀਂ ਹੋਣ ਦੇਣਗੇ, ਕਿਉਂਕਿ ਪੰਜਾਬ ਸਾਡੀ ਜਾਨ ਹੈ, ਪੰਜਾਬ ਦੇਸ਼ ਦਾ ਮਾਣ ਹੈ ਤੇ ਪੰਜਾਬੀ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣਾ, ਉਹਦੇ ਉਹਨੂੰ ਅੱਗੇ ਵਧਾਉਣ ਦਾ ਕੰਮ ਕਰਨਾ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ ਹੈ। ਇੱਥੇ ਦੇ ਬੰਦੇ ਜਿਹਨੇ ਚੰਗੇ ਨੇ ਉਹਨਾਂ ਨੂੰ ਓਪਰਚੁਨਿਟੀਜ਼ ਚਾਹੀਦੀਆਂ ਨੇ, ਉਹਨਾਂ ਨੂੰ ਮੌਕਾ ਚਾਹੀਦਾ ਹੈ। ਆਪਾਂ ਤੇ ਸਾਰੇ ਇੱਕ ਬੰਦਾ ਸੌ ਦਾ ਕਰਨ ਜੋਗਾ ਹੈ, ਉਹਨੂੰ ਮੌਕਾ ਹੀ ਨਹੀਂ ਦਿਓਗੇ ਤੁਸੀਂ, ਸੜਕਾਂ ਤੋੜ ਕੇ ਰੱਖੋਗੇ, ਪਾਣੀ ਨਹੀਂ ਪਹੁੰਚਾਓਗੇ, ਅ, ਕੋਈ ਹੋਰ ਕੰਮ ਨਹੀਂ ਕਰੋਗੇ, ਚੋਰੀ ਚਕਾਰੀ ਵਾਲਿਆਂ ਨੂੰ ਵਧਾਓਗੇ, ਹਰ ਅ, ਚੁਰਾਹੇ ਤੇ ਤੁਸੀਂ ਠੇਕਾ ਖੋਲ ਦਿਓਗੇ। ਅ, ਇਹ ਜਿਹੜੇ ਕੰਮ ਨੇ, ਬੱਚਿਆਂ ਦਾ ਸਕੂਲ ਨੇੜੇ ਹੋਏ, ਕੁੜੀਆਂ ਦਾ ਕਾਲਜ ਨੇੜੇ ਹੋਏ, ਉਹਨਾਂ ਕੋਈ ਫਰਕ ਨਹੀਂ ਪੈਂਦਾ। ਕੰਮ ਐਕਸਪੋਰਟ ਦਾ ਹੋਏ, ਸਾਨੂੰ ਲੇਬਰ ਜਿਹੜੀ ਚਾਹੀਦੀ ਹੈ ਉਹਨੇ ਉਹਦੇ ਲਈ ਜਿਹੜੇ ਕੰਮ ਕਰਨੇ ਨੇ, ਉਹ ਕੰਮ ਨਹੀਂ ਕਰਕੇ ਇਹ ਜਿਹੜੇ ਹੋਰ ਉਗਰਾਹੀ ਦੇ ਧੰਦੇ ਇੱਥੇ ਬਣ ਗਏ ਨੇ, ਉਹਨੂੰ ਖਤਮ ਕਰਨਾ ਹੈ ਤੇ ਪੰਜਾਬੀਆਂ ਨੇ ਮਿਲ ਕੇ ਪੰਜਾਬੀਅਤ ਨੂੰ, ਪੰਜਾਬ ਨੂੰ ਤੇ ਦੇਸ਼ ਦੇ ਮਾਨ ਸਨਮਾਨ ਨੂੰ ਬਚਾਉਣ ਦਾ ਕੰਮ ਕਰਨਾ, ਇਹੀ ਮੇਰਾ ਸੰਦੇਸ਼ ਹੈ। ਤੁਸੀਂ ਕਹੋਗੇ ਮੈਨੂੰ ਡਿਟੇਲ ਦੇਣ ਲਈ ਤੇ ਚਾਹੇ ਚਮਕੌਰ ਸਾਹਿਬ ਹੈ, ਚਾਹੇ ਅਨੰਦਪੁਰ ਸਾਹਿਬ ਹੈ, ਚਾਹੇ ਸਾਡੇ ਅ, ਹੋਰ ਬਠਿੰਡਾ ਹੈ, ਜਿਹਨੇ ਸਾਡੇ ਇਤਿਹਾਸਿਕ ਗੁਰਦੁਆਰਿਆਂ ਨੇ, ਉਹ ਸਾਰੇ ਇਤਿਹਾਸਿਕ ਗੁਰਦੁਆਰਿਆਂ ਲਈ ਵੀ ਕੇਂਦਰ ਸਰਕਾਰ ਨੇ ਜਿਹੋ ਜਿਹਾ ਕੰਮ ਕੀਤਾ ਹੈ, ਉੱਥੇ ਜਿੰਨੀ ਗ੍ਰਾਂਟਸ ਦਿੱਤੀਆਂ ਨੇ, ਉਹ ਪ੍ਰਸ਼ਾਦ ਸਕੀਮ, ਸਵਦੇਸ਼ ਸਕੀਮ 'ਚ ਮੈਂ ਤੁਹਾਨੂੰ ਆંਕੜਾ ਵੀ ਦੱਸ ਦਿਆਂਗੀ। ਅ, ਇਹ ਇੱਥੇ ਜਿਹੜਾ ਕੋਰੀਡੋਰ ਬਣਿਆ ਅ, ਦਿੱਲੀ ਅੰਮ੍ਰਿਤਸਰ ਕਟਰਾ, ਉਹ ਕੋਰੀਡੋਰ ਦਾ ਵੀ ਕੰਮ ਸ਼ੁਰੂ ਹੈ। ਇਹ ਗ੍ਰੀਨ ਫੀਲਡ ਕੋਰੀਡੋਰ ਜਿਹੜਾ ਬਣ ਰਿਹਾ, ਉਹਦਾ ਵੀ ਮੁਕਤਸਰ ਸਾਹਿਬ ਜੀ ਦਾ ਉਹ ਵੀ ਕੰਮ ਸ਼ੁਰੂ ਹੈ। ਅ, ਇਹ ਬਹੁਤ ਵੱਡੇ ਵੱਡੇ ਕੰਮ ਹੋ ਰਹੇ ਨੇ, ਫਲਾਈਓਵਰ, ਆਰਯੂਬੀਜ਼। ਬੰਦੇ ਕੱਟ ਕੱਟ ਕੇ ਰੇਲਵੇ ਤੇ ਮਰਦੇ ਸੀ, ਹੁਣ ਉਹਨਾਂ ਦੀ ਜਾਨ ਬਚਾਉਣ ਦਾ ਕੰਮ, ਟ੍ਰੈਫਿਕ ਸਿਚੁਏਸ਼ਨ ਨੂੰ ਬਿਹਤਰ ਕਰਨ ਦਾ ਕੰਮ, ਸੈਂਟਰ ਆਫ ਸਿਟੀ ਜਿਹਨੇ ਜਾਮ ਲੱਗਦੇ ਸੀ ਉਹਨਾਂ ਨੂੰ ਠੀਕ ਕਰਨ ਦਾ ਕੰਮ ਜਿਹੜਾ ਹੈ ਉਹ ਕੇਂਦਰ ਸਰਕਾਰ ਨੇ ਕੀਤਾ ਹੈ। ਨਾਰਥ ਜ਼ੋਨ ਟੋਟਲ ਪੰਜ ਸੌ ਤੋਂ ਉੱਤੇ, ਪੰਜ ਸੌ ਤੋਂ ਉੱਤੇ ਸਾਡੇ ਅਹ, ਜਿਹੜੇ ਰੇਲਵੇ ਸਟੇਸ਼ਨਸ ਨੇ, ਪੰਜ ਸੌ ਸੱਠ ਨੇ, ਉਹਨਾਂ ਦੀ ਰੀਵੈਂਪਿੰਗ ਦਾ ਕੰਮ ਹਾਲੇ ਅ, ਥੋੜੇ ਇੱਕ ਦੋ ਹਫ਼ਤੇ ਪਹਿਲਾਂ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਇਨੋਗਰੇਟ ਕੀਤਾ ਸੀ, ਜਿੱਥੋਂ ਇਕਹੱਤਰ ਜਿਹੜੇ ਅ, ਅ, ਸਾਡੇ ਰੇਲਵੇ ਸਟੇਸ਼ਨਸ ਨੇ ਉਹ ਨਾਰਥ ਜ਼ੋਨ ਦੇ ਨੇ। ਸਾਰਿਆਂ ਤੋਂ ਵੱਧ ਜਿਹੜਾ ਪੈਸਾ ਹੈ ਚਾਰ ਸੌ ਸੱਠ ਕਰੋੜ, ਉਹ ਲੁਧਿਆਣੇ ਨੂੰ ਮਿਲਿਆ। ਟੈਕਸਟਾਈਲ ਹੱਬ ਲੁਧਿਆਣਾ ਡਿਵੈਲਪ ਹੋ ਸਕੇ, ਉਹਦੇ ਲਈ ਸੈਂਟਰਲ ਗਵਰਨਮੈਂਟ ਨੇ ਪਲਾਨ ਕੀਤਾ ਹੈ। ਤੇ ਅ, ਮੰਡੀ ਗੁਰੂ ਗੋਬਿੰਦ ਅ, ਸ- ਸ- ਅ, ਗੋਬਿੰਦਗੜ੍ਹ, ਜਿਹੜਾ ਮੰਡੀ ਗੁਰੂ ਗੋਬਿੰਦਗੜ੍ਹ ਹੈ, ਉਹਨੂੰ ਸਟੀਲ ਦੀ ਹੱਬ, ਸਟੀਲ ਸਕ੍ਰੈਪ ਤੋਂ ਸਟੀਲ ਬਣਾਉਣ ਦਾ ਕੰਮ, ਉਹ ਉਹ ਹੱਬ ਡਿਵੈਲਪ ਕਰਨ ਦਾ ਕੰਮ ਕੀਤਾ ਹੈ। ਜਿਹੜੀ ਅ, ਇੱਥੇ ਡੰਪਿੰਗ ਹੋ ਰਹੀ ਸੀ ਤੇ ਅੰਡਰ ਇਨਵੋਇਸਿੰਗ ਹੋ ਰਹੀ ਸੀ ਦੋਨਾਂ 'ਚ, ਉਹਨੂੰ ਠੀਕ ਕਰਕੇ ਇਹਨਾਂ ਨੇ ਟੈਕਸੇਸ਼ਨ ਨੂੰ ਵੀ ਮਿਨੀਮਮ ਟੈਕਸ ਕਰਕੇ ਉਹ ਹੁਣ ਐਂਟੀ ਡੰਪਿੰਗ ਕੰਮ ਵੀ ਇੱਥੇ ਕਰਕੇ ਦਿੱਤਾ ਹੈ ਸੈਂਟਰਲ ਗਵਰਨਮੈਂਟ ਨੇ, ਕਿ ਕਿਸੇ ਤਰੀਕੇ ਨਾਲ ਅਸੀਂ ਜਿਹੜੇ ਐਸਪੀਰੇਸ਼ਨਲ ਇੰਡੀਆ ਦੀ ਅਗਰ ਕੋਈ ਵੱਡੀ ਮਿਸਾਲ ਹੈ ਤੇ ਉਹ ਪੰਜਾਬ ਹੈ। ਪੰਜਾਬ ਦੇਸ਼ ਦੀ ਆਨ ਬਾਨ ਸ਼ਾਨ ਸੀ, ਨੰਬਰ ਇੱਕ ਦੀ ਸਟੇਟ ਸਤਾਈ ਅਠਾਈ ਨੰਬਰ ਤੇ ਪਹੁੰਚ ਗਈ ਹੈ। ਹੁਣ ਸਾਨੂੰ ਇਹਨੂੰ ਵਾਪਸ ਇੱਕ ਨੰਬਰ ਤੇ ਲੈ ਕੇ ਆਣਾ, ਇਹੀ ਮੇਰਾ ਅੱਜ ਦਾ ਸਟੇਟਮੈਂਟ ਰਹੇਗਾ।
ਮੈਡਮ, ਜਿਸ ਤਰ੍ਹਾਂ ਪਾਸਪੋਰਟ ਦਫ਼ਤਰ ਜਿਹੜਾ ਦੋ ਹਜ਼ਾਰ ਨੌਂ ਚ ਖੋਲ੍ਹੇ ਸੀਗੇ ਮਨੀਸ਼ ਤਿਵਾੜੀ ਨੇ, ਅੱਜ ਉੱਥੇ ਪਾਸਪੋਰਟ ਦਫ਼ਤਰ ਦੇ ਬਾਹਰ ਕਿਤੇ ਨਾ ਕਿਤੇ ਦਲਾਲਾਂ ਦਾ ਬੋਲਬਾਲਾ ਜ਼ਿਆਦਾ ਹੈਗਾ, ਉਹ ਲੋਕ ਖੱਜਲ ਖੁਆਰ ਹੋ ਰਹੇ ਨੇ। ਅਪਾਇੰਟਮੈਂਟ ਲੋਕਾਂ ਨੂੰ ਮਿਲ ਨਹੀਂ ਰਹੀ ਜਲਦੀ, ਔਰ ਜੇ ਮਿਲਦੀ ਹੈ ਤੇ ਦਲਾਲ ਜਿਹੜੇ ਹੈਗੇ ਨੇ ਉੱਥੇ ਜ਼ਿਆਦਾ ਬੋਲਬਾਲਾ ਉਹਨਾਂ ਦਾ ਰਹਿੰਦਾ ਹੈਗਾ।
ਮੈਂ ਤੁਸੀਂ ਮੈਂ ਤੁਹਾਡੇ ਤੋਂ ਤੁਹਾਡਾ ਮੈਸੇਜ ਲੈ ਕੇ ਜਾ ਰਹੀ ਹਾਂ। ਜਾਣ ਤੋਂ ਪਹਿਲੇ ਮੈਂ ਆਪੇ ਪਾਸਪੋਰਟ ਆਫਿਸ ਹੋ ਕੇ ਆਵਾਂਗੀ।
ਤੁਸੀਂ ਵਿਜ਼ਿਟ ਕਰਕੇ
अकाली दल के साथ
ਇੱਕ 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 ਕਰਕੇ। ਮੈਨੂੰ ਮੈਨੂੰ ਤੁਸੀਂ ਇਨਫੋਰਮ ਕੀਤਾ ਹੈ, ਇੱਥੇ ਪੂਰਾ ਐਕਸ਼ਨ ਹੋਏਗਾ ਜੀ।
मैडम, अकाली दल के साथ गठबंधन को लेकर के क्या?
ਮੈਡਮ, ਤੁਸੀਂ ਕਿਹਾ
देखिए, जैसे ही कोई भी खबर आएगी, हम आपको बुलाकर अपने हाथ से मैं सबसे पहले आपको खबर दूंगी।
Who will contest from Ludhiana?
madam, ਤੁਸੀਂ
Are you serious about Ludhiana?
We are very serious about Ludhiana.
I am talking about you.
Me, I don't have any say, sir.
I don't have any signal.
I don't have any say. Party decides.
Madam, ਇੱਕ ਤੁਸੀਂ ਕਿਹਾ ਕਿ ਬਹੁਤ ਸਾਰਾ ਫੰਡ ਭੇਜਿਆ ਗਿਆ ਹੈ ਪੰਜਾਬ ਲਈ, ਖਾਸ ਕਰਕੇ ਲੁਧਿਆਣੇ ਲਈ, ਬੁੱਢੇ ਨਾਲੇ ਵੀ ਲਈ ਵੀ, ਪਰ ਕਿਤੇ ਨਾ ਕਿਤੇ ਇਹ ਨਹੀਂ ਸਮਝਦੇ ਉੱਥੋਂ ਫੰਡ ਆਇਆ ਤੇ ਜੇ ਇੱਥੇ ਨਹੀਂ ਲੱਗਿਆ ਤੇ ਸਾਡੇ ਕਿਤੇ ਨਾ ਕਿਤੇ ਆਪਣੇ ਬੰਦਿਆਂ 'ਚ ਵੀ ਕਮੀ ਰਹੀ ਕਿ ਉਹ ਉਸ ਮੁੱਦੇ ਨੂੰ ਭੁਣਾ ਹੀ ਨਹੀਂ ਪਾਏ, ਕਿਉਂ ਨਹੀਂ ਕਰ ਪਾਏ?
ਮੈਂ ਮੈਂ ਸਰ, ਦੇਖਿਏ, ਜਿਹੜਾ ਰਾਜਨੀਤਿਕ ਭੁਨਾਣ ਦੀ ਗੱਲ ਹੈ, ਲੋਕਾਂ ਨੂੰ ਵੀ ਸਮਝ ਆਉਣਾ ਚਾਹੀਦਾ ਹੈ।
ਦੇਖੋ, ਪੰਜ ਸਾਲ ਦਾ ਟਾਈਮ ਸੀ।
ਇੱਕ ਪਾਸੇ ਇੱਕ ਬੰਦਾ ਕਹਿੰਦਾ ਰਹੇ, ਜਦ ਤਾਈਂ ਲੋਕਾਂ ਦਾ ਦਿਮਾਗ ਨਹੀਂ ਪਲਟਦਾ, ਜਦ ਤਾਈਂ ਲੋਕਾਂ ਨੂੰ ਇਹ ਸਮਝ ਨਹੀਂ ਲੱਗਦੀ, ਲੋਕਤੰਤਰ 'ਚ ਟਾਈਮਿੰਗ ਹੁੰਦੀ ਹੈ। ਮੈਂ ਪੰਜ ਸਾਲ ਤੋਂ ਇਹੀ ਮੈਂ ਮੈਂ ਮੇਰਾ ਖਿਆਲ ਬੁੱਢੇ ਨਾਲੇ ਦੀ ਗੱਲ ਮੈਂ ਪਹਿਲਾਂ ਵੀ ਕਹੀ ਹੋਣੀ, ਅੱਜ ਫਿਰ ਰਿਪੀਟ ਕਰ ਰਹੀ ਹਾਂ। ਇਹਦਾ ਮਤਲਬ ਮੇਰੀ ਮੈਮਰੀ ਠੀਕ ਹੈ, ਮੈਨੂੰ ਯਾਦ ਹੈ, ਦੋ ਸਾਲ ਪਹਿਲਾਂ ਵੀ ਇਹੀ ਪ੍ਰੈਸ ਹੋਈ ਹੈ। ਪਰ ਉਹਦਾ ਮਤਲਬ ਇਹ ਹੈ ਕਿ ਇੱਥੇ ਜਿਹੜੇ ਲੋਕੀ ਨੇ, ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ, ਉਹਨਾਂ ਨੂੰ ਦੱਸਣਾ ਤੇ ਉਹਨਾਂ ਨੂੰ ਇਹ ਹੋਣਾ ਕਿ ਅਸੀਂ ਸਰਕਾਰ ਕਾਦੇ ਲਈ ਚੁਣਦੇ ਨੇ, ਕੰਮ ਕਰਨ ਲਈ। ਜਿਹੜੇ ਬੰਦੇ ਚੋਰੀ ਚਕਾਰੀ ਕਰ ਰਹੇ ਨੇ, ਕੰਮ ਨਹੀਂ ਕਰ ਰਹੇ, ਉਹਨਾਂ ਦੀ ਤੁਸੀਂ ਸੁਣੋਗੇ ਜਾਂ ਜਿਹੜਾ ਬੰਦਾ ਤੁਹਾਡੇ ਅੱਗੇ ਅੱਖਾਂ ਦੇ ਅੱਗੇ ਕੰਮ ਕਰਕੇ ਦੇ ਰਿਹਾ ਹੈ? ਚਾਹੇ ਕਰਤਾਰਪੁਰ ਕੋਰੀਡੋਰ ਦਾ ਕੰਮ ਹੋਏ, ਚਾਹੇ ਹਾਈਵੇ ਦਾ ਕੰਮ ਹੋਏ, ਚਾਹੇ ਗ੍ਰੀਨਫੀਲਡ ਕੋਰੀਡੋਰ ਬਣਾਉਣ ਦਾ ਕੰਮ ਹੋਏ, ਚਾਹੇ ਆਰਯੂਬੀਜ਼ ਬਣਾਉਣ ਦਾ ਕੰਮ ਹੋਏ, ਚਾਹੇ ਅੰਡਰਪਾਸ ਬਣਾਉਣ ਦਾ ਕੰਮ ਹੋਏ, ਤੁਸੀਂ ਉਹਦੀ ਸੁਣੋਗੇ ਜਿਹਨੇ ਆਪਣਾ ਸਰਟੀਫਿਕੇਟ ਤੁਹਾਡੇ ਅੱਗੇ ਲਾ- ਲਾਤਾ ਕੰਮ ਕਰਕੇ, ਜਾਂ ਉਹਦੀ ਸੁਣੋਗੇ ਜਿਹੜਾ ਬਾਰੀ ਬਾਰੀ ਬੁੱਢਾ ਨਾਲਾ ਦਿਖਾ ਕੇ ਉੱਥੋਂ ਪੈਸੇ ਕੱਢਦਾ ਹੈ? ਇਹ ਤੇ ਜਨਤਾ ਨੂੰ ਵੀ ਸੋਚਣਾ ਹੈ ਨਾ ਜੀ।
ਮੈਡਮ, ਇੱਕ ਹੋਰ
ਮੀਨਾਕਸ਼ੀ ਜੀ,
ਇੱਕ
ਸਵਾਲ ਹੈ।
ਮੀਨਾਕਸ਼ੀ ਜੀ, ਮੀਨਾਕਸ਼ੀ ਜੀ, ਤੁਸੀਂ ਲਗਾਤਾਰ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਸ਼ੇ ਦੇ ਨਾਲ ਮੌਤ ਹੋ ਰਹੀ ਹੈ ਉਹਨਾਂ ਦੀ, ਪਰ ਲਗਾਤਾਰ ਜਿਹੜੀ ਪੰਜਾਬ ਸਰਕਾਰ ਉਹ ਕਹਿੰਦੀ ਵੀ ਜਿਹੜੀ ਬਾਰਡਰ ਤੇ ਆ ਬੀਐਸਐਫ ਤੈਨਾਤ ਹੈ ਤੇ ਸਾਰਾ ਨਸ਼ਾ ਜਿਹੜਾ ਉਹ ਪੰਜਾਬ 'ਚ ਨਹੀਂ ਉਗ ਰਿਹਾ, ਉਹ ਗੁਆਂਢੀ ਦੇਸ਼ਾਂ 'ਚ ਉਗ ਰਿਹਾ, ਉੱਥੋਂ ਆ ਰਿਹਾ।
ਇੱਕ ਕਰਕੇ ਭਰਾ ਮੇਰੇ।
ਤੇ ਉਹ ਕਹਿੰਦੇ ਤੁਹਾਡੀ ਨਜ਼ਰਸਾਨੀ ਕਿਤੇ ਨਾ ਕਿਤੇ ਤੁਹਾਡੀ ਸੁਰੱਖਿਆ ਕਮਜ਼ੋਰ ਹੈ, ਜਿਸ ਕਰਕੇ ਨਸ਼ਾ ਪੰਜਾਬ 'ਚ ਆ ਰਿਹਾ।
ਇਹ ਗੱਲ ਗਲਤ ਹੈ ਜੀ। ਇਹ ਜਿਹੜੇ ਬਾਰਡਰ ਦੇ ਜਿਹੜਾ ਬਾਰਡਰ ਬਾਰਡਰ ਮੈਨੇਜਮੈਂਟ ਇੱਕ ਗੱਲ ਹੁੰਦੀ ਹੈ, ਉੱਥੇ ਜਿਹੜਾ ਕੰਮ ਬੀਐਸਐਫ ਨੂੰ ਕਰਨਾ, ਮੈਂ ਡਿਟੇਲ ਨਹੀਂ ਦੱਸ ਸਕਦੀ, ਪਰ ਉਹ ਰੋਜ਼ ਉਹ ਡਰੋਨਾਂ ਨੂੰ ਗਿਰਾ ਰਹੇ ਨੇ, ਰੋਜ਼ ਉਹਨਾਂ ਨੂੰ ਫੜ ਰਹੇ ਨੇ ਤੇ ਸਾਡੀ ਕੁੜੀਆਂ ਜਿਹੜੀ ਬੀਐਸਐਫ ਦੀ ਅ, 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 ਅਫਸਰ ਨੇ ਨਾ, ਉਹ ਡਰੋਨ ਗਿਰਾਉਣ ਦਾ ਕੰਮ ਕਰ ਰਹੀਆਂ ਨੇ। ਉਹ ਗੱਲ ਵੱਖਰੀ ਹੈ ਜੀ। ਇੱਥੇ ਜਿਹੜਾ ਮੈਥ ਤੇ ਬਾਕੀ ਜਿਹੜੇ ਡੇਂਜਰਸ ਡਰੱਗਸ ਇੱਥੇ ਇਸਤੇਮਾਲ ਹੋ ਰਹੇ ਨੇ, ਉਹ ਸਿਰਫ ਉਹ ਉਸ ਪਾਸੇ ਦੀ ਹੋਰ ਇੱਕ ਬਹੁਤ ਇੱਕ ਗੈਂਗ ਜਿਹਨੂੰ ਕਹਿੰਦੇ ਨੇ, ਇੱਥੇ ਗੈਂਗ ਵੀ ਬੈਠੇ ਨੇ ਤੇ ਜਿਹੜੀ ਸਟੇਟ ਗਵਰਨਮੈਂਟ ਦੇ ਨਾਲ ਲਾਅ ਐਂਡ ਆਰਡਰ ਹੈ, ਉੱਥੇ ਕਿੱਥੇ ਕਮੀ ਦਿਸ ਰਹੀ ਹੈ।
ਮੈਡਮ, ਇੱਕ ਸਵਾਲ ਹੋਰ ਹੈ ਮੈਮ। ਸਾਨੂੰ ਸਾਰਿਆਂ ਨੂੰ ਪਤਾ ਕਿ ਪਾਕਿਸਤਾਨ ਤੇ ਭਾਰਤ ਦੇ ਰਿਲੇਸ਼ਨ ਨਹੀਂ ਵਧੀਆ। ਅ, ਪਾਕਿਸਤਾਨ ਅਕਸਰ ਹਮਲਾ ਇੱਧਰ ਕਰਦਾ ਰਹਿੰਦਾ, ਪਰ ਇੰਡਸਟਰੀ ਦੀ ਜਦੋਂ ਗੱਲ ਆਉਂਦੀ ਹੈ, ਪੰਜਾਬ ਦੇ ਜਿਹੜੇ ਬਹੁਤ ਵਪਾਰੀ ਸੀਗੇ, ਉਹ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਦੇ ਵਿੱਚ ਟ੍ਰੇਡ ਕਰਦੇ ਹੁੰਦੇ ਸੀਗੇ। ਸਾਡਾ ਬਹੁਤ ਸਮਾਨ ਉੱਧਰ ਜਾਂਦਾ ਸੀ, ਜੋ ਹੁਣ ਬੰਦ ਹੈ ਟ੍ਰੇਡ। ਪਰ ਹੁਣ ਵੀ ਹੁੰਦਾ, ਪਰ ਵਾਇਆ ਦੁਬਈ ਹੁੰਦਾ, ਜਿਹੜੇ ਵੱਡੇ ਪਲੇਅਰਸ ਨੇ। ਕੀ ਲੱਗਦਾ ਨਹੀਂਗਾ ਕਿ ਇਹ ਵੀ ਟ੍ਰੇਡ ਜਿਹੜਾ ਕੋਰੀਡੋਰ ਹੈ, ਖੁੱਲਣਾ ਚਾਹੀਦਾ ਹੈ ਵੀ?
ਈਵਨ ਗੁਜਰਾਤ ਦੇ ਥਰੂ ਟ੍ਰੇਡ ਹੋ ਰਿਹਾ ਪਾਕਿਸਤਾਨ ਨਾਲ, ਪੰਜਾਬ ਦੇ ਥਰੂ ਕਿਉਂ ਬੰਦ ਹੈ?
ਪੰਜਾਬ ਦਾ ਕਿਉਂਕਿ ਕਿਸਾਨ ਦੀਆਂ ਸਬਜ਼ੀਆਂ ਬਹੁਤ ਜਾਂਦੀਆਂ।
ਮੇਰੀ ਗੱਲ ਸੁਣ ਮੇਰੀ ਗੱਲ ਸੁਣੋ ਜੀ, ਤੁਹਾਡੀ ਸਬਜ਼ੀਆਂ, ਪੰਜਾਬ ਦੀ ਸਬਜ਼ੀਆਂ ਦਿੱਲੀ ਵੀ ਜਾਂਦੀਆਂ ਨੇ, ਉੱਥੇ ਬੈਟਰ ਰੇਟ ਮਿਲਦੇ ਨੇ। ਅੱਜ ਉਹਨਾਂ ਦੇ ਕੋਲ ਤੇ ਇਕਨੋਮੀ ਠੱਪ ਬੈਠੀ ਆ, ਉਹਨਾਂ ਦੇ ਕੋਲ ਪੈਸੇ ਨਹੀਂ ਨੇ ਆਪਣਾ ਅਨਾਜ ਖਰੀਦਣ ਲਈ। ਤੇ ਤੁਸੀਂ ਜਿੱਥੇ ਟ੍ਰੇਡ ਦੀ ਓਪਰਚੁਨਿਟੀ ਹੈ, ਉੱਥੇ ਟ੍ਰੇਡ ਕਰ ਲਓ। ਜਦੋਂ ਆਪਣੀ ਟੈਰਰਿਜ਼ਮ ਫੰਡਿੰਗ, ਐਂਟੀ ਜਿਹੜੇ ਇੰਡੀਆ ਕੰਮ ਕਰਦੇ ਨੇ, ਉਹਦੇ ਬਾਅਦ ਉਹ ਗੱਲ ਵੀ ਕਰ ਲਾਂਗੇ।
ਪਰ ਗੁਜਰਾਤ ਦੇ ਥਰੂ ਤਾਂ ਉਹੀ ਬਿਜ਼ਨਸ ਹੋ ਰਿਹਾ।
ਕੁਝ ਵੱਡੇ ਪਲੇਅਰਸ ਹੀ ਕਰ ਰਹੇ ਨੇ, ਚਾਹੇ ਵਾਇਆ ਦੁਬਈ ਕਰ ਰਹੇ ਨੇ।
ਮੇਰੀ ਉਹ ਜਿਹੜਾ ਵਾਇਆ ਹਵਾਈ ਜਹਾਜ਼ ਤੋਂ ਦੁਬਈ ਜਾ ਕੇ ਕੋਈ ਕੰਮ ਹੋ ਰਿਹਾ, ਉਹਦੀ ਜਾਣਕਾਰੀ ਮੈਂ ਤੇ ਨਹੀਂ ਦੇ ਸਕਦੀ। ਉਹ ਤੇ ਦੁਬਈ ਜਾ ਰਿਹਾ ਨਾ ਮਾਲ, ਦੁਬਈ ਜਿਹਨੇ ਜਿੱਥੇ ਭੇਜਣਾ ਉਹ ਭੇਜਦਾ ਹੋਏਗਾ, ਉਹਨੂੰ ਉਹ ਤੇ ਮੈਂ ਰੋਕ ਵੀ ਨਹੀਂ ਸਕਦੀ।
ਪਰ
ਅਸੀਂ ਅਸੀਂ ਐਕਸਪੋਰਟ ਦੁਬਈ ਕਰ ਰਹੇ ਨੇ ਨਾ।
ਕੰਟੇਨਰਾਂ ਦੇ ਮਾਧਿਅਮ ਰਾਹੀਂ ਇੱਥੇ ਆ ਰਿਹਾ ਜੀ ਜਿਹੜਾ ਟੈਕਸਟਾਈਲ ਹੈਗਾ, ਉਹਦਾ ਜਿਹੜਾ ਸਮਾਨ ਆ ਉੱਥੋਂ ਇੱਥੇ ਆ ਰਿਹਾ, ਜਿਹਦੇ ਨਾਲ ਵਪਾਰੀ ਬੜਾ ਪਰੇਸ਼ਾਨ।
ਨਹੀਂ ਆ ਰਿਹਾ ਹੁਣ। ਹੁਣ ਉਹਦੀ ਉਹਨੂੰ ਸੌਰਟ ਆਊਟ ਕਰਨ ਲਈ ਜਿਹੜੀ ਡਿਊਟੀ ਹੈ, ਉਹ ਬੇਸ ਡਿਊਟੀ ਲਾਤੀ ਹੈ ਕਿ ਇੰਨੀ ਡਿਊਟੀ ਹੀ ਘੱਟ ਤੋਂ ਘੱਟ ਮਿਨੀਮਮ ਡਿਊਟੀ ਇੰਨੀ ਹੋਣੀਗੀ ਤੇ ਇੰਪੋਰਟ ਪ੍ਰਾਈਸ ਜਿਹੜਾ ਹੈ ਇੰਨੀ ਇੰਨਾ ਹੋਏਗਾ। ਉਸ ਕਰਕੇ ਉਹ ਐਂਟੀ ਡੰਪਿੰਗ ਕੰਮ ਜਿਹੜਾ ਹੈ, ਉਹ ਕਾਨੂੰਨ ਲਾਗੂ ਕਰਤਾ।
ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪੰਜਾਬ
ਉਹ ਉਹ ਮੁੱਖ ਮੰਤਰੀ ਦੇ ਘਰ ਵੀ ਬੈਠੇ ਨੇ, ਉਹ ਉਹਨੂੰ ਜਾ ਕੇ ਪੁੱਛ ਲਓ ਐਮਐਸਪੀ ਦਾ। ਇੱਕ ਮੇਰੀ ਗੱਲ ਤੇ ਸੁਣ ਲੈ ਭਰਾ ਮੇਰੇ, ਦੇਖੋ, ਮੁੱਖ ਮੰਤਰੀ ਦੇ ਘਰ ਕਦੇ ਕਿਸਾਨ ਬਹਿੰਦੇ ਨੇ, ਕਦੇ ਨਰਸਾਂ ਬਹਿੰਦੀਆਂ ਨੇ, ਕਦੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਬੰਦੇ ਬਹਿੰਦੇ ਨੇ, ਕਦੇ ਡਾਕਟਰ ਬਹਿੰਦੇ ਨੇ। ਉਹਨਾਂ ਨੂੰ ਉਹ ਰਿਲੇ ਚੱਲ ਰਿਹਾ, ਉੱਥੇ ਜਾ ਕੇ ਪੁੱਛ ਲਓ ਨਾ ਕਾਹਦੇ ਲਈ ਕਰ ਰਹੇ ਨੇ।
ਮੈਡਮ, ਇੱਕ ਅੱਜ ਤੁਸੀਂ ਇੰਡਸਟਰੀ ਨੂੰ ਬੁਲਾਇਆ ਮੈਨੀਫੈਸਟੋ ਤੇ ਆਈਡੀਆ ਲੈਣ ਲਈ, ਐਗਰੀਕਲਚਰ ਵੀ ਇੱਕ ਇੰਡਸਟਰੀ ਹੈ, ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ?
ਨਹੀਂ, ਇਹ ਕੋਈ ਉਹ ਰੋਕ ਥੋੜਾ ਹੀ ਹੈ। ਨਹੀਂ ਨਹੀਂ, ਇਹ ਇਹ ਇੱਥੇ ਤੇ ਫੂਡ ਪਾਰਕ ਸਾਰਿਆਂ ਤੋਂ ਵੱਧ ਜਿਹੜੇ ਨੇ, ਉਹ ਸੈਂਟਰਲ ਗਵਰਨਮੈਂਟ ਨੇ ਦਿੱਤੇ ਨੇ। ਅਸੀਂ ਅਸੀਂ ਤੇ ਇੱਥੇ ਦੇਖੋ, ਅਸੀਂ ਮੰਨਦੇ ਨੇ ਅ, ਕਿਸਾਨ ਦੀ ਆਏ ਵਧਾਉਣੀ ਹੈ ਤੇ ਦੋ ਤਿੰਨ ਕੰਮ ਹੋਣੇ ਚਾਹੀਦੇ ਨੇ। ਪਹਿਲਾਂ ਸਾਰਿਆਂ ਨੂੰ ਦੱਸਣਾ ਪਏਗਾ ਕਿ ਕਿਹੜੀ ਕ੍ਰੌਪ ਕੈਸ਼ ਕ੍ਰੌਪ ਹੈ, ਤੁਹਾਨੂੰ ਕਿੰਨਾ ਫਾਇਦਾ ਜ਼ਿਆਦਾ ਮਿਲ ਸਕਦਾ ਹੈ। ਦੂਜਾ, ਜਿਹੜੇ ਤੁਸੀਂ ਪ੍ਰੋਡਕਟ, ਜਿਹੜਾ ਪ੍ਰੋਡਕਸ਼ਨ ਹੈ ਤੁਹਾਡਾ, ਉਹਨੂੰ ਤੁਸੀਂ ਕਿਸ ਤਰ੍ਹਾਂ ਇਸਤੇਮਾਲ ਕਰਕੇ ਇੰਡਸਟਰੀ ਚ ਲਾ ਸਕਦੇ ਹੋ। ਇੱਥੇ ਫੂਡ ਇੰਡਸਟਰੀ ਨੂੰ ਲੈ ਕੇ ਵੀ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਹੈ, ਉੱਥੇ ਵੀ ਅ, ਜਿਹੜੀ ਇੰਜੀਨੀਅਰਿੰਗ ਡਿਪਾਰਟਮੈਂਟ ਹੈ, ਉਹਨੂੰ ਵੀ ਅਸੀਂ ਪਿਛਲੀ ਵਾਰੀ ਇਹ ਕੰਮ ਸ਼ੁਰੂ ਕਰਤਾ ਸੀ ਕਿ ਉਹਨਾਂ ਨੂੰ ਫੂਡ ਪੈਕੇਜ ਫੂਡ ਇੰਡਸਟਰੀ ਬਣਾਉਣ ਲਈ ਜਦ ਤਾਈਂ ਅਸੀਂ ਕੰਮ ਨਹੀਂ ਕਰਾਂਗੇ, ਤਦ ਤਾਈਂ ਉਹ ਇੰਡਸਟਰੀ ਪਿਕਅਪ ਨਹੀਂ ਹੋਏਗੀ। ਤੋਂ ਜਿਹੜਾ ਦਾਮ ਦੂਮ ਕਰਕੇ ਅ, ਅ, ਜਿਹੜਾ ਸਾਨੂੰ ਕੋਲਡ ਸਟੋਰੇਜ ਬਣਾਉਣੀ ਹੈ, ਸਾਨੂੰ ਲੌਜਿਸਟਿਕ ਚੇਨ ਡਿਵੈਲਪ ਕਰਨੀ ਹੈ। ਹੁਣ ਤੁਸੀਂ ਅੱਛਾ ਪੁਆਇੰਟ ਯਾਦ ਦਿਲਾਤਾ ਮੈਨੂੰ। ਜਿਹੜਾ ਸਾਡਾ ਸਾਹਨੇਵਾਲ ਤੋਂ ਖੁਰਜੇ ਦਾ ਕੋਰੀਡੋਰ, ਫਰੇਟ ਕੋਰੀਡੋਰ ਤਿਆਰ ਹੋਇਆ ਹੈ, ਉਹਦਾ ਮਕਸਦ ਹੀ ਇਹ ਹੈ ਕਿ ਜਿਹੜਾ ਸਾਡਾ ਪ੍ਰੋਡਕਸ਼ਨ ਹੈ, ਚਾਹੇ ਕੱਪੜਾ ਹੈ, ਚਾਹੇ ਵੁਲਨ ਹੈ, ਚਾਹੇ ਅ, ਖਾਣ ਪੀਣ ਦਾ ਸਮਾਨ ਹੈ, ਉਹ ਇਸ ਕੋਰੀਡੋਰ ਤੋਂ ਆਪਾਂ ਬਾਹਰ ਭੇਜ ਸਕੀਏ, ਉਹ ਟਾਈਮ ਜਿਹੜਾ ਲੱਗਦਾ ਉਹਨੂੰ ਘੱਟ ਕਰ ਸਕੀਏ, ਲੌਜਿਸਟਿਕ ਚੇਨ ਮੈਨੇਜਮੈਂਟ ਨੂੰ ਬੈਟਰ ਕਰ ਸਕੀਏ, ਤਾਂ ਕਿ ਇੱਥੇ ਜਿਹੜੇ ਨਾਰਮਲ ਕਿਸਾਨ ਨੇ, ਬਾਕੀ ਜਿਹੜੇ ਇੰਡਸਟਰੀ ਹੈ, ਐਮਐਸਐਮਈ ਹੈ, ਸਾਰਿਆਂ ਦੀ ਇਨਕਮ ਵਧਾਉਣ ਦੇ ਕੰਮ ਨੇ।
मैडम, पंजाब के उम्मीदवारों का कब तक फैसला हो जाएगा?
मैं मेरे वो क्या कहते हैं, पे स्केल के ऊपर है ये बात। <laughs> जैसे फैसला होगा, हम आपको बताएंगे, आपको सूचना देंगे।
ਮੈਮ, ਇੱਕ ਜਿਸ ਤਰ੍ਹਾਂ ਪ੍ਰਮੋਦ ਜੀ ਨੇ ਆਪਣਾ ਤੁਹਾਨੂੰ ਕਿਹਾ ਸੀਗਾ, ਤੁਸੀਂ ਕਿਹਾ ਕਿ ਪਾਰਟੀ ਡਿਸਾਈਡ ਕਰੇਗੀ ਕਿ ਤੁਸੀਂ ਅਗਰ ਇੱਥੇ ਲੜਨਾ ਹੈ।
ਮੈਂ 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 ਭਰਾ ਜੀ ਉਹ- ਹਾਂਜੀ।
ਜੇ ਇੱਕ ਮਿੰਟ, ਜੇ ਅਗਰ ਪਾਰਟੀ ਅਗਰ ਕਹੇਗੀ ਤਾਂ ਤੁਸੀਂ ਤਿਆਰ ਹੋ?
ਦੇਖੋ, ਮੇਰੀ ਗੱਲ ਸੁਣੋ, ਸਾਡੀ ਪਾਰਟੀ ਇਹ ਇਹ ਕਿਸੇ ਦੀ ਰਾਏ ਨਹੀਂ ਹੁੰਦੀ ਕਿ ਕੀ ਕਰਨਾ ਹੈ। ਉਹਨਾਂ ਨੂੰ ਤਿੰਨ ਸੌ ਸੱਤਰ ਸੀਟਾਂ ਜਿੱਤਣੀਆਂ ਨੇ। ਉਹ ਜਿੱਤਣ ਲਈ ਉਹਨਾਂ ਨੂੰ ਜਿਹੜਾ ਕੈਂਡੀਡੇਟ ਠੀਕ ਲੱਗੇਗਾ, ਉਹਨੂੰ ਇੱਥੇ ਭੇਜਣ।
ਚਾਰ ਸੌ ਕਹਿ ਰਹੇ ਹੋ, ਤਿੰਨ ਸੌ ਸੱਤਰ ਤੇ ਹੋ।
ਤੁਸੀਂ ਡਿਸਪਲਿਨ ਸਿਪਾਹੀ ਹੋ, ਜੇ ਹਾਈ ਕਮਾਂਡ ਨੇ ਕਿਹਾ ਤੁਸੀਂ ਮੰਨੋਗੇ?
ਬਿਲਕੁਲ।
ਮੈਡਮ,
ਬਿਲਕੁਲ। ਮੇਰੀ ਗੱਲ ਸੁਣੋ ਜੀ, ਮੈਂ ਮੈਂ ਨਹੀਂ, ਇੱਥੇ ਜਿੰਨੇ ਬੈਠੇ ਨੇ, ਦੇਵੀ ਜੀ, ਜੀਵਨ ਜੀ, ਧੀਮਨ ਜੀ, ਅ, ਅ, ਮਿੱਤਲ ਜੀ, ਰੇਨੂ ਜੀ, ਅ, ਵਿਕਰਮ, ਅ, ਆਪਣਾ ਭਰਾ ਅ, ਗਰੇਵਾਲ ਜੀ, ਆਪਾਂ ਸਾਰੇ ਡਿਸਪਲਿਨ ਬੰਦੇ ਨੇ। ਜਿਹਨੂੰ ਕਹਿਤਾ ਕਿ ਹੁਣ ਬਸ ਤੇ ਬਸ।
ਨਹੀਂ ਸਰ, ਤੁਹਾਨੂੰ
ਨਹੀਂ ਨਹੀਂ, ਆਪਾਂ ਆਪਾਂ ਇਹ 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 ਗੱਲ ਹੀ ਨਹੀਂ ਕਰਦੇ ਜੀ। ਆਪਾਂ ਸਾਰੇ ਡਿਸਪਲਿਨ ਬੰਦੇ ਬੈਠੇ ਨੇ। ਪਾਰਟੀ ਨੇ ਕਿਹਾ ਇਹ ਕਰਨਾ ਹੈ, ਇਹ ਡਾਂਗ ਲੈ ਕੇ ਤੁਸੀਂ ਤੁਰ ਪਾਓ ਤੇ ਤੁਰ ਪਾਂਗੇ, ਕਹਤੇ ਬਹਿ ਜਾਓ ਤੇ ਬਹਿ ਜਾਣਗੇ।
ਇੱਕ ਗੱਲ ਹੈ ਕਿ ਤੁਸੀਂ ਕਿਹਾ ਸੀ ਗਠਬੰਧਨ ਨੂੰ ਲੈ ਕੇ ਜਿੱਦਾਂ ਵੀ ਹੋਏਗਾ ਕਰਾਂਗੇ, ਪਰ ਇਹ ਦੱਸੋ ਕਿ ਕਿਆ ਤੁਹਾਡੀ ਗੱਲਬਾਤ ਅਕਾਲੀ ਦਲ ਨਾਲ ਚੱਲ ਰਹੀ ਹੈ ਜਾਂ ਨਹੀਂ ਚੱਲ
ਉਹ ਭਰਾ ਮੇਰੇ, ਮੈਂ ਇਹ ਵੀ ਕਿਹਾ ਕਿ ਉਹ ਮੇਰੇ ਪੇ ਸਕੇਲ ਤੋਂ ਵੱਧ ਗੱਲ ਹੈ। ਜਦੋਂ ਹੋਏਗੀ, ਮੈਂ ਤੈਨੂੰ ਦੱਸ ਦਿਆਂਗੀ।
ਹੋਣੀ ਚਾਹੀਦੀ ਹੈ,
ਹੋਣੀ ਚਾਹੀਦੀ ਹੈ, ਗਠਬੰਧਨ ਹੋਣਾ।
ਮੈਂ- ਮੈਂ ਮੇਰੀ ਗੱਲ ਸੁਣੋ ਜੀ, ਇਹ ਮੇਰੀ ਮੇਰੀ ਰਾਏ ਦੀ ਗੱਲ ਹੈ ਹੀ ਨਹੀਂ ਜੀ। ਇਹ ਜੋ ਵੀ ਹੋਏਗਾ, ਜੋ ਵੀ ਹੋਏਗਾ, ਪਾਰਟੀ ਦੇ ਇੰਟਰਸਟ ਜੋ ਵੀ ਹੋਏਗਾ, ਆਪਾਂ ਉਹ ਕਰਨਾ ਹੈ। ਪੰਜਾਬ ਨੂੰ ਵੀ ਠੀਕ ਕਰਨਾ ਹੈ, ਪੰਜਾਬ ਦੇ ਇੰਟਰਸਟ ਨੂੰ ਵੀ ਪੰਜਾਬ ਦੇ ਇੰਟਰਸਟ ਨੂੰ ਵੀ ਪ੍ਰੋਟੈਕਟ ਕਰਨਾ ਹੈ ਤੇ ਤਿੰਨ ਸੌ ਸੱਤਰ ਦਾ ਵੀ ਪ੍ਰੋਟੈਕਸ਼ਨ ਚਾਹੀਦਾ ਹੈ। ਜੋ ਠੀਕ ਹੋਏਗਾ, ਉਹ ਕਰਾਂਗੇ।
ਉਹ ਇੱਕ
ਹੈਰੀਟੇਜ ਸਕੇਲ ਵਿੱਚ ਬੀਜੇਪੀ ਕੰਮ ਕਰ ਰਹੀ ਹੈ ਜੀ ਕਿ ਪ੍ਰਾਈਵੇਟ ਜਿਹੜੇ ਸਕੂਲ ਆ, ਇਹਨਾਂ ਦੀ ਨੀ- ਇਹ ਲੁੱਟ ਖਸੁੱਟ ਹਮੇਸ਼ਾ ਚੱਲਦੀ ਮਾਰਚ ਦਾ ਮਹੀਨਾ, ਪਰ ਇਹਦੇ ਉੱਤੇ ਕਿਸੇ ਸਰਕਾਰ ਨੇ ਅਜੇ ਤੱਕ ਪੰਜਾਬ ਵਿੱਚ
ਮੈਂ ਮੈਂ ਤੁਹਾਡਾ ਮੈਸੇਜ ਲੈ ਕੇ ਜਾ ਰਹੀ ਹਾਂ। ਜਿਹੜਾ ਐਜੂਕੇਸ਼ਨ ਹੁੰਦਾ ਹੈ, ਉਹ ਜਿਹੜੇ ਪ੍ਰਾਈਵੇਟ ਸਕੂਲ ਦੀ ਤੁਸੀਂ ਗੱਲ ਕੀਤੀ ਹੈ, ਉਹ ਸਟੇਟ ਸਬਜੈਕਟ ਹੈ।
ਉਹ ਰਾਜੇ ਦਾ ਕੰਮ ਹੈ। ਇਹ ਰਾਜੇ 'ਚ ਸਾਡੀ ਇੰਟਰਫੇਰੈਂਸ ਨਹੀਂ ਹੋ ਸਕਦੀ, ਉਹ ਰਾਜ ਸਰਕਾਰ ਨੂੰ ਹੀ ਕਰਨਾ ਹੋਏਗਾ। ਉਹ ਕਰਨ ਜੋਗੇ ਨੇ ਤੇ ਕਰਨਗੇ, ਨਹੀਂ ਕਰਨ ਜੋਗੇ ਤੇ ਫਿਰ central government new education policy ਤਹਿਤ ਜਿਹੜੇ ਸੈਂਟਰਲ ਸਕੂਲਸ ਨੇ ਜੋ ਵੀ ਕਰ ਸਕਦੀ ਉਹ ਕਰੇਗੀ।
ਮੈਮ, ਇੱਕ ਪੰਜਾਬ ਦੇ ਵਿੱਚ
क्या मैडम, लुधियाना के पास योग्य उम्मीदवार नहीं है जो हमेशा बाहर से आएगा?
हाँ जी,
लुधियाना बीजेपी के पास अपना कोई उम्मीदवार नहीं है शहर का योग्य उम्मीदवार?
आपको नहीं मालूम ना कि अभी पार्टी ने क्या तय किया?
जी बिल्कुल, मतलब बाहर से क्यों, बाहर से क्यों आएगा?
वेट कीजिए, वेट कीजिए।
ਮੈਮ, ਨਸ਼ੇ ਦੀ ਗੱਲ ਚੱਲ ਰਹੀ ਸੀ ਲਗਾਤਾਰ ਪੰਜਾਬ 'ਚ, ਹੁਣ ਮੁਟਿਆਰਾਂ ਵੀ ਜਿਹੜੀ ਆ ਉਹ ਨਸ਼ੇ ਦੀ ਦਲਦਲ 'ਚ ਫਸਦੀਆਂ ਜਾ ਰਹੀਆਂ। ਕੇਂਦਰ ਸਰਕਾਰ ਵੱਲੋਂ ਪਿਛਲੇ ਸਾਲਾਂ 'ਚ ਕਿੰਨੇ ਕੁ ਜਿਹੜੇ ਆ ਰਿਹੈਬ ਸੈਂਟਰ ਖੋਲ੍ਹੇ ਗਏ ਨੇ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਨੇ, ਕਿਉਂਕਿ ਕੁੜੀਆਂ ਲਈ ਪੰਜਾਬ 'ਚ ਕੋਈ ਨਸ਼ਾ ਛੁਡਾਊ ਕੇਂਦਰ ਨਹੀਂ ਹੈ।
ਮੈਂ ਮੈਸੇਜ ਲੈ ਕੇ ਜਾ ਰਹੀ ਹਾਂ ਜੀ, ਇਹ ਵੀ ਸਟੇਟ ਸਬਜੈਕਟ ਹੈ, ਇਹ ਸੈਂਟਰ ਸਬਜੈਕਟ ਨਹੀਂ ਹੈ, ਪਰ ਕੋਈ ਸਕੀਮ ਥੱਲੇ ਆਪਾਂ ਕਰ ਸਕਾਂਗੇ ਤੇ ਵਾਅਦਾ ਕਰਦਿਆਂ ਕਰਕੇ ਦੇਣਗੇ।
ਮੈਡਮ, ਤੁਸੀਂ ਏਅਰਪੋਰਟ ਦੀ ਗੱਲ ਕੀਤੀ ਹੈ ਲੁਧਿਆਣੇ ਦੇ ਏਅਰਪੋਰਟ ਤੇ। ਅਹ ਗੱਲ ਇਹ ਹੈ ਕਿ ਅੱਜ ਤੱਕ ਚੰਡੀਗੜ੍ਹ ਦਾ ਏਅਰਪੋਰਟ ਵੀ ਪ੍ਰੋਪਰ ਚੱਲ ਨਹੀਂ ਪਾਇਆ, ਉਹਨੂੰ ਪ੍ਰੋਪਰ ਫਲਾਈਟਸ ਨਹੀਂ ਮਿਲੀ। ਕਿਹਾ ਜਾਂਦਾ ਏਅਰਪੋਰਟ ਤਾਂ ਖੁੱਲ ਜਾਂਦੇ, ਉਧਮਪੁਰ ਵੀ ਖੁੱਲ ਜਾਏਗਾ, ਲੁਧਿਆਣਾ ਵੀ ਖੁੱਲ ਜਾਏਗਾ, ਪਰ ਏਅਰਕ੍ਰਾਫਟ ਹੀ ਹੈ ਨਹੀਂ ਕਿ ਇੰਨੇ ਫਰੀਕੁਐਂਟਲੀ ਇੱਥੇ ਫਲਾਈਟਾਂ ਮਿਲ ਸਕਣ।
ਤੁਹਾਨੂੰ ਪਤਾ ਹੈ ਹੁਣ ਏਅਰ ਇੰਡੀਆ ਟੇਕ ਓਵਰ ਹੋ ਗਈ ਹੈ ਤੇ ਸਾਰਿਆਂ ਤੋਂ ਵੱਡਾ ਜਿਹੜਾ ਆਰਡਰ ਹੈ ਚਾਰ ਹਜ਼ਾਰ ਜਹਾਜ਼ਾਂ ਦਾ, ਉਹ ਸੈਂਟਰਲ ਗਵਰਨਮੈਂਟ ਨੇ ਦਿੱਤਾ ਹੈ।
ਪਰ ਉਹ ਦੋ ਹਜ਼ਾਰ ਤੀਹ ਚ ਡਿਲੀਵਰ ਹੋਣਾ ਸ਼ੁਰੂ ਹੋਏਗਾ ਜੀ, ਉਸ ਤੋਂ ਪਹਿਲਾਂ
ਕੋਈ ਤੇ ਫਿਰ ਉਸ ਤੋਂ ਪਹਿਲਾਂ ਪਲੈਨਿੰਗ ਨਹੀਂ ਕਰਨੀ?
ਨਹੀਂ ਪਲੈਨਿੰਗ
ਜਦੋਂ ਉਹ ਜਦੋਂ ਡਿਲੀਵਰੀ ਸ਼ੁਰੂ ਹੋਏਗੀ ਤਾਂ ਏਅਰਪੋਰਟ ਬਣਾਉਣਾ ਸ਼ੁਰੂ ਕਰੋਗੇ? ਉਹ ਪਹਿਲਾਂ ਏਅਰਪੋਰਟ ਤਿਆਰ ਕਰੋਗੇ ਨਾ ਜੀ, ਉਹਦੇ ਬਾਅਦ ਹੀ ਜਹਾਜ਼ ਆਣਗੇ ਤੇ ਉੱਡਣਗੇ।
ਨਹੀਂ ਪਰ ਜੀ ਬਿਲਕੁਲ, ਤੇ ਇਹ ਛੇ ਸਾਲ ਵੇਟ ਕਰਨੀ ਪਏਗੀ ਇਨ ਬਿਟਵੀਨ?
ਨਹੀਂ ਜੇ ਨਹੀਂ, ਵੇਟ ਨਹੀਂ ਕਰਨੀ ਪਈ, ਜਦੋਂ ਜਦੋਂ ਆਂਦੇ ਰਹਿਣਗੇ ਉੱਡਦੇ ਰਹਿਣਗੇ।
ਮੈਡਮ ਮੈਡਮ ਸੀਬੀਆਈ ਮੈਡਮ ਸੀਬੀਆਈ ਨੇ ਸੀਬੀਆਈ ਨੇ ਜਿਹੜੇ ਜਲੰਧਰ ਤੋਂ ਦੋ ਏਬੀਓ ਚੱਕੇ ਸੀਗੇ, ਕਿ ਹੁਣ ਅੱਗੇ ਵੀ ਇਦਾਂ ਦੀ ਕਾਰਵਾਈ ਰਹੇਗੀ?
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਉਹ ਬਾਅਦ ਚ ਗੱਲ ਕਰ ਲਾਂਗੇ। ਮੈਨੂੰ ਮੈਨੂੰ ਜਿਹੜੀ ਗੱਲ ਦਾ ਪਤਾ ਨਹੀਂ ਉਹ ਤੇ ਮੈਂ ਕਮੈਂਟ ਨਹੀਂ ਕਰਦੀ। ਉਹ ਪਾਰਟਿਕੂਲਰ ਕੇਸ ਦੀ ਗੱਲ ਤੁਸੀਂ ਕਰ ਰਹੇ ਹੋ, ਉਹ ਪਾਰਟਿਕੂਲਰ ਕੇਸ ਦੀ ਜਾਣਕਾਰੀ ਮੇਰੇ ਕੋਲ ਨਹੀਂ ਹੈ, ਜਾਣਕਾਰੀ ਲੈ ਕੇ ਤੁਹਾਨੂੰ ਦੱਸ ਦਿਆਂਗੇ। Thank you, ਧੰਨਵਾਦ ਜੀ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੀ ਕਬੂਲ ਕਰਨੀ।